ਲਓ ਵੀ ਕਿਸਾਨ ਭਰਾਵੋ, ਅੱਜ ਆਪਣੀ ਕਣਕ 53 ਦਿਨਾਂ ਦੀ ਹੋ ਗਈ ਆ। 222 ਵੈਰਾਈਟੀ ਆ ਤੇ ਕੁਛ ਆਪਾਂ ਵਾਹਣ ਬੀਜਿਆ ਸੀਗਾ 2272 ਦਾ ਗ੍ਰੀਨਲੈਂਡ ਕੰਪਨੀ ਦੀ, ਤੇ ਕੁਛ ਵਾਹਣ ਬੀਜਿਆ ਸੀਗਾ 2262 ਦਾ। ਤੇ ਅੱਜ 53 ਦਿਨਾਂ ਦੀ ਜਿਹੜੀ ਕਣਕ ਹੋ ਗਈ ਆ, ਗਰੋਥ ਬਾਬੇ ਦੀ ਕਿਰਪਾ ਨਾਲ ਬਹੁਤ ਸੋਹਣੀ ਆ। ਤੇ ਜ਼ੀਰੋ ਡਰਿੱਲ ਨਾਲ ਆਪਾਂ ਜਿਹੜੀ ਬਿਜਾਈ ਕਰੀ ਸੀਗੀ। ਤੇ ਜੇ ਆਪਾਂ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਕਈ ਭਰਾ ਕਹਿੰਦੇ ਸੀਗੇ ਵੀ ਸੁਪਰ ਜਿਹੜੀ ਕੰਮ ਨਹੀਂ ਕਰਦੀ, ਪਰ ਆਪਾਂ ਬਈ ਹਰੇਕ ਸਾਲ ਜਿਹੜੀ ਝੋਨੇ ਤੇ ਵੀ ਇੱਕ ਇੱਕ ਗੱਟਾ ਸੁਪਰ ਦਾ ਪਾਉਣੇ ਹੁੰਦੇ ਆ ਤੇ ਕਣਕ ਤੇ ਵੀ ਇੱਕ ਇੱਕ ਗੱਟਾ ਸੁਪਰ ਦਾ ਪਾਉਣੇ ਆ। ਤਕਰੀਬਨ ਇਹਨੂੰ ਆਪਾਂ 27-28 ਦਿਨਾਂ ਦੀ ਨੂੰ ਪਾਣੀ ਲਾਤਾ ਸੀਗਾ ਪਹਿਲਾਂ, ਤੇ ਉਦੋਂ ਬਾਅਦ ਇੱਕ ਬਈ ਜਿਹੜੇ ਦੋ ਹਲਕੇ ਹਲਕੇ ਮੀਂਹ ਪੈ ਗਏ ਤੇ ਪਾਣੀ ਹਲੇ ਇੱਕ ਲਾਇਆ। 53 ਦਿਨਾਂ ਦੀ ਕਣਕ ਹੋ ਗਈ ਆ। ਪਹਿਲੀ ਰੇਹ ਤੇ ਆਪਾਂ ਇੱਕ ਗੱਟਾ ਯੂਰੀਏ ਦਾ ਤੇ ਇੱਕ ਗੱਟਾ ਜਿਹੜਾ ਸੁਪਰ ਦਾ ਪਾਇਆ ਸੀਗਾ, ਤੇ ਉਦੋਂ ਬਾਅਦ ਆਪਾਂ 1 ਕਿਲੋ ਮੈਗਜ਼ੀਨ ਤੇ 1 ਸੀਸੀ ਜਿਹੜੀ 600 ml ਦੀ ਹੁੰਦੀ ਆ ਨੈਨੋ ਦੀ, ਤੇ 1 ਕਿਲੋ ਵਿੱਚ DAP ਦਾ ਘੋਲ ਜਿਹੜਾ ਰਲਾ ਕੇ ਤੇ ਸਪਰੇਅ ਕਰਾਈ ਸੀਗੀ। ਸਪਰੇਅ ਨੂੰ ਤਕਰੀਬਨ 6-7 ਦਿਨ ਹੋ ਗਏ ਆ ਤੇ ਬਿਲਕੁਲ ਜਿਹੜੀ ਕਾਲੀ ਡੰਝ ਹੋ ਗਈ ਆ ਕਣਕ। ਤੇ ਦੂਜਾ ਗੱਟਾ ਇਹ ਤੇ ਬਾਈ ਆਪਾਂ ਜਿਹੜਾ ਪਹਿਲੇ ਪਾਣੀ ਤੋਂ ਬਾਅਦ ਪਾਤਾ ਸੀਗਾ, ਤੇ ਹੁਣ ਆਪਾਂ ਕੱਲ੍ਹ ਨੂੰ ਇਹ ਤੇ ਤੀਜਾ ਗੱਟਾ ਪਾਉਣਾ। ਤਿੰਨ ਗੱਟੇ ਆਪਾਂ ਜਿਹੜੇ ਯੂਰੀਆ ਦੇ ਪਾਉਣੇ ਹੁੰਦੇ ਆ। ਤੇ ਕਈ ਭਰਾ ਕਹਿੰਦੇ ਸੀਗੇ ਵੀ ਜ਼ੀਰੋ ਡਰਿੱਲ ਵਾਲੀ ਕਣਕ ਕਾਮਯਾਬ ਨਹੀਂ ਹੁੰਦੀ। ਆਪਾਂ ਨੂੰ ਬਾਈ ਤਕਰੀਬਨ 6-7 ਸਾਲ ਹੋ ਗਏ ਜ਼ੀਰੋ ਡਰਿੱਲ ਨਾਲ ਬੀਜਦੇ ਨੂੰ, ਤੇ ਬਹੁਤ ਸੋਹਣੀ ਜਿਹੜੀ ਗਰੋਥ ਰਹਿੰਦੀ ਆ। ਕੁਛ ਜਿਹੜਾ ਪਾਣੀ ਦਾ ਵੀ ਫਰਕ ਆ, ਕਿਉਂਕਿ ਸਾਡੇ ਬਾਈ ਇੱਥੇ ਨਹਿਰੀ ਪਾਣੀ ਬਹੁਤ ਜ਼ਿਆਦਾ ਸਾਡੇ ਏਰੀਏ ਦੇ ਵਿੱਚ, ਤੇ ਇਹਨੂੰ ਤਕਰੀਬਨ ਤਿੰਨ ਪਾਣੀ ਅਸੀਂ ਜਿਹੜੇ ਉਹ ਨਹਿਰ ਦਾ ਹੀ ਲਾਉਣੇ ਹੁੰਦੇ ਆ। ਤੇ 222 ਵੈਰਾਈਟੀ ਆ, ਤੇ ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗੀ, ਤੇ ਇਸ ਵਾਰੀ ਬਾਈ ਕਿਹੜੀ ਕਿਹੜੀ ਵੈਰਾਈਟੀ ਬੀਜੀ ਆ, ਸਾਰੇ ਕਿਸਾਨ ਭਰਾ ਜ਼ਰੂਰ ਦੱਸਿਓ। ਤੇ ਆਪਣੀ ਬਾਈ ਜਿਹੜੀ 222 ਵੈਰਾਈਟੀ ਆ, ਉਹਦਾ ਝਾੜ ਵੀ ਵਧੀਆ ਰਹਿੰਦਾ, ਤੂੜੀ ਵੀ ਵਧੀਆ ਬਣਦੀ ਆ, ਤੇ ਇੱਕ ਜਿਹੜੀ ਇਹਦੇ 'ਚੋਂ ਸਭ ਤੋਂ ਖਾਸ ਗੱਲ ਆ ਵੀ ਡਿੱਗਣ ਦੀ ਸਮੱਸਿਆ ਬਹੁਤ ਘੱਟ ਆਉਂਦੀ ਆ 222 ਨੂੰ। ਦਾਣੇ ਦਾ ਸਾਈਜ਼ ਵੀ ਬਹੁਤ ਸੋਹਣਾ ਰਹਿੰਦਾ, ਤੇ ਆਪਣਾ ਜਿਹੜਾ ਤਕਰੀਬਨ 6-7 ਸਾਲ ਤੋਂ ਵਿਸ਼ਵਾਸ ਆ ਉਹ 222 ਤੇ ਬੱਝਿਆ ਵਾ। ਤੇ ਐਤਕੀਂ ਆਪਾਂ 2 ਕਿੱਲਿਆਂ ਦਾ ਜਿਹੜਾ ਟਰਾਇਲ ਲਾਇਆ ਸੀਗਾ ਗ੍ਰੀਨਲੈਂਡ ਕੰਪਨੀ ਦੀ 2262 ਤੇ 2272, 2 ਕਿੱਲੇ ਆਪਾਂ ਉਹ ਟਰਾਇਲ ਵਜੋਂ ਲਾਈ ਆ, ਉਹਦੀ ਵੀ ਗਰੋਥ ਬਹੁਤ ਸੋਹਣੀ ਆ, ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀਡੀਓ ਦੇ ਵਿੱਚ। ਤੇ ਆਹ ਜਿਹੜੀ ਆਪਣੀ ਤਕਰੀਬਨ ਸਾਰੀ ਕਣਕ ਆ ਉਹ ਹੈਗੀ ਆ 222। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਕਿੰਨੇ ਪਾਣੀ ਲਾਉਣੇ ਆ। ਪਾਣੀ ਆਪਾਂ ਬਈ ਤਕਰੀਬਨ ਤਿੰਨ ਲਾਉਣੇ ਆ ਹਰ ਸਾਲ ਹੀ। ਐਤਕੀਂ ਤਾਂ ਮੈਨੂੰ ਲੱਗਦਾ ਵੀ ਇੱਕ ਪਾਣੀ ਤਾਂ ਜਿਹੜਾ ਮੀਂਹ ਨੇ ਹੀ ਫਾਇਦਾ ਕਰਤਾ ਹਲੇ, ਕਿਉਂਕਿ ਮਹੀਨਾ ਤਾਂ ਪਾਣੀ ਦੀ ਲੋੜ ਹੀ ਨਹੀਂ ਪੈਂਦੀ, ਕਿਉਂਕਿ ਵਾਹਣ ਬਹੁਤ ਜ਼ਿਆਦਾ ਗਿੱਲੇ ਪਏ ਆ। ਤੇ ਤੀਜੀ ਰੇਹ ਆਪਾਂ ਕੱਲ੍ਹ ਨੂੰ ਇਹ ਤੇ ਬਾਈ ਪਾਵਾਂਗੇ। ਤਕਰੀਬਨ ਆਪਾਂ 55 ਕੁ ਦਿਨਾਂ ਦੇ ਵਿੱਚ ਵਿੱਚ ਜਿਹੜੀ ਯੂਰੀਆ ਉਹ ਪੂਰੀ ਕਰ ਦਿੰਦੇ ਹੁੰਦੇ ਆ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਬਈ ਤੁਹਾਡੇ ਏਰੀਏ 'ਚ ਜ਼ਿਆਦਾ ਜਿਹੜੀ ਜ਼ੀਰੋ ਡਰਿੱਲ ਦੀ ਬਿਜਾਈ ਆ ਜਾਂ ਸੁਪਰ ਸੀਡਰ ਵਾਲੀ ਆ ਤੇ ਜਾਂ ਵਾਹ ਕੇ ਬੀਜੀ ਆ, ਜਰੂਰ ਦੱਸੋ ਕਮੈਂਟ ਕਰਕੇ। ਤੇ ਕਿਹੜੀ ਕਿਹੜੀ ਵੈਰਾਈਟੀ ਬੀਜੀ ਆਪਣੇ ਕਿਸਾਨ ਭਰਾਵਾਂ ਨੇ, ਜਰੂਰ ਦੱਸੋ ਕਮੈਂਟ ਕਰਕੇ। ਆਪਾਂ ਤਾਂ ਜਿਹੜੀ ਜ਼ੀਰੋ ਡਰਿੱਲ ਨਾਲ ਹੀ ਬੀਜਦੇ ਆ ਜ਼ਿਆਦਾ ਕਣਕ। ਤੇ ਬਾਕੀ ਆਸ ਕਰਦੇ ਹਾਂ ਕਿ ਸਾਰੇ ਭਰਾ ਚੜ੍ਹਦੀ ਕਲਾ 'ਚ ਹੋਣਗੇ। ਤੇ ਬਾਕੀ ਬਈ ਆਪੋ ਆਪਣਾ ਜਿਹੜਾ ਤਜਰਬਾ ਹੁੰਦਾ ਨਾ, ਉਹ ਜ਼ਰੂਰ ਸਾਂਝਾ ਕਰਿਆ ਕਰੋ ਕਿਸਾਨ ਭਰਾਵਾਂ ਨਾਲ, ਤਾਂ ਜੋ ਆਪਣੇ ਕਿਸਾਨ ਭਰਾਵਾਂ ਦਾ ਫਾਇਦਾ ਹੋਵੇ। ਆਪਾਂ ਤਾਂ ਝੋਨੇ ਦੀ ਵੀ ਤਕਰੀਬਨ ਜਿੰਨੀ ਵੀ ਸਾਂਭ ਸੰਭਾਲ ਹੁੰਦੀ ਆ ਨਾ, ਉਹ ਆਪਣੇ ਸਾਰੇ ਕਿਸਾਨ ਭਰਾਵਾਂ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਆਪੋ ਆਪਣੀ ਰਾਏ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ, ਤੇ ਕਿਹੜੀ ਕਿਹੜੀ ਵੈਰਾਈਟੀ ਬੀਜੀ ਆ ਉਹ ਵੀ ਜ਼ਰੂਰ ਦੱਸਿਓ। ਜਿਉਂਦੇ ਵਸਦੇ ਰਹੋ।